ਸੌਦਾ ਸਾਧ Ram Rahim ਨੂੰ ਇੱਕ ਵਾਰ ਫਿਰ ਤੋਂ ਵਕੇਸ਼ਨ ਦਿੱਤੀ ਹੈ। ਦਰਅਸਲ ਵਿੰਟਰ ਵਕੇਸ਼ਨ ਹੈ, ਇਹ ਪੈਰੋਲ ਹੈ ਜਾਂ ਫਿਰ ਕੀ ਹੈ, ਇਹ ਤੇ ਰੱਬ ਜਾਣਦਾ। ਪਰ ਇੰਨੀ ਵਾਰ ਕਿਸੇ ਅ, ਉਸ ਵਿਕਟਮ ਨੂੰ ਜਾਂ ਉਸ ਬੰਦੇ ਨੂੰ ਜਿਹੜਾ ਕਿ ਕਲਪ੍ਰਿਟ ਹੈ, ਸੌਰੀ, ਉਸ ਨੂੰ ਇੰਨੀ ਵਾਰ ਛੁੱਟੀ ਮਿਲਣਾ ਆਪਣੇ ਆਪ ਦੇ ਵਿੱਚ ਇਹ ਦੱਸਦਾ ਹੈ ਕਿ ਪਤਾ ਨਹੀਂ ਅ, ਜਿਹੜੇ ਲੋਕ ਨੇ ਸ਼ਾਇਦ ਉਹ ਕਿਹੜੇ ਆਧਾਰ ਦੇ ਉੱਤੇ ਲੈ ਰਹੇ ਨੇ ਇੰਨੀ ਵਾਰ ਪੈਰੋਲ। ਔਰ ਇੱਕ ਵਾਰ ਫਿਰ ਤੋਂ ਸੌਦਾ ਸਾਧ ਬਾਹਰ ਆਉਣਗੇ, ਸੁਨਾਰੀਆ ਜੇਲ੍ਹ ਤੋਂ ਬਾਹਰ ਆਉਣਗਾ ਆਵੇਗਾ ਔਰ ਇਹ ਪਤਾ ਹੈ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਇਹ ਸਾਰਾ ਤਾਮਾ ਜਾਮਾ ਚੱਲਦਾ ਹੈ। ਔਰ ਇਸ ਵਾਰ ਵਿੰਟਰ ਵਕੇਸ਼ਨ ਦਾ ਨਾਮ ਦਿੱਤਾ ਗਿਆ ਆ ਔਰ ਸੌਦਾ ਸਾਧ ਅ, ਜਿਹਨੂੰ ਬੜੀ ਵਾਰੀ ਪੈਰੋਲ ਮਿਲੀ ਹੈ ਔਰ ਚਾਲੀ ਦਿਨਾਂ ਦੀ ਪੈਰੋਲ ਹੈ, ਇਸ ਵਾਰ ਛੁੱਟੀਆਂ ਤੇ ਆ ਰਿਹਾ ਬਾਬਾ ਜੀ, ਵਿੰਟਰ ਵਕੇਸ਼ਨ। ਔਰ ਸਮਝ ਨਹੀਂ ਆਉਂਦੀ, ਜਿਹੜਾ ਬੰਦਾ ਇੰਨੇ ਹਾਈਨਸ ਕ੍ਰਾਈਮ ਦੇ ਵਿੱਚ ਅੰਦਰ ਹੋਵੇ, ਉਸ ਨੂੰ ਛੁੱਟੀਆਂ ਦੇਣ ਦਾ ਮਤਲਬ ਕੀ ਹੈ? ਔਰ ਇੰਨੀ ਵਾਰ, ਇਹ ਪੰਦਰਵੀਂ ਵਾਰ ਉਹ ਬਾਹਰ ਆ ਰਹੇ ਨੇ ਔਰ ਤੁਸੀਂ ਅੰਦਾਜ਼ਾ ਲਾ ਸਕਦੇ ਹੋ, ਜੇ ਇੰਨੀ ਵਾਰ ਉਹ ਬਾਹਰ ਆ ਗਿਆ, ਚਾਲੀ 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 ਦਿਨ ਦੀ ਪੈਰੋਲ ਹੈ, ਤੇ ਅੰਦਰ ਕਿੰਨੇ ਦਿਨ ਰਿਹਾ ਹੋਏਗਾ? ਡੇਰਾ ਮੁਖੀ ਚੌਦਾਂ ਦਿਨਾਂ ਦੇ ਲਈ ਪੈਰੋਲ ਤੇ ਉੱਤੇ ਆ ਔਰ ਸੁਨਾਰੀਆ ਜੇਲ੍ਹ ਦੇ ਵਿੱਚ ਸੀਗਾ। ਫਿਲਹਾਲ ਦੱਸਾਂ ਕਿ ਸਾਧਵੀਆਂ ਦੇ ਨਾਲ ਅ, ਜਿਹੜਾ ਆ ਜਬਰ ਜਨਾਹ, ਯਾਨੀ ਕਿ ਉਹਨਾਂ ਦਾ ਯੌਨ ਸ਼ੋਸ਼ਣ ਕਰਨ ਦੇ ਮਾਮਲੇ ਦੇ ਵਿੱਚ ਇਹ ਔਰ ਮਰਡਰ ਦੇ ਵਿੱਚ ਇਹ ਜਿਹੜਾ ਆ ਸਜ਼ਾ ਕੱਟ ਰਿਹਾ। ਔਰ ਐਡਾ ਵੱਡਾ ਤਾਮਾ ਜਾਮਾ ਹੈ ਇਹਦਾ, ਅ, ਇਹਨੇ ਡੇਰਾ ਸੱਚਾ ਸੌਦਾ ਬਣਾ ਰੱਖਿਆ ਆ। ਔਰ ਜੇਕਰ ਤੁਸੀਂ ਦੇਖੋ ਵੀ ਉੱਥੇ ਸਾਧਵੀਆਂ ਦੇ ਨਾਲ ਇਹ ਕੁਝ ਚੱਲ ਰਿਹਾ ਸੀਗਾ, ਉਹਨਾਂ ਦੇ ਨਾਲ ਰੇਪ ਹੋ ਰਿਹਾ ਸੀਗਾ, ਉਹਨਾਂ ਦੇ ਮਰਡਰ ਦੀ ਗੱਲ ਹੈ, ਇੱਥੋਂ ਤੱਕ ਕਿ ਕਾਸਟ੍ਰੇਸ਼ਨ ਦੀ ਗੱਲ ਹੈ ਔਰ ਇੱਕ ਜਿਹੜਾ ਜਰਨਲਿਸਟ ਆ, ਉਹਦੇ ਕਾਸਟ੍ਰੇਸ਼ਨ ਦੀ ਵੀ ਗੱਲ ਕੀਤੀ ਗਈ ਸੀਗੀ। ਪਰ ਸਵਾਲ ਇਹ ਖੜੇ ਹੁੰਦੇ ਆ ਵੀ ਇਹਨੂੰ ਇੰਨੀਆਂ ਛੁੱਟੀਆਂ ਕਿਉਂ? ਅ, ਇੰਨੇ ਹਾਈਨਸ ਕ੍ਰਾਈਮ ਦੇ ਬਾਵਜੂਦ ਪੰਦਰਾਂ ਵਾਰ ਜੇਲ੍ਹ ਤੋਂ ਬਾਹਰ ਆਉਣਾ ਇਹ ਕਿਉਂ ਹੈ? ਰੋਹਤਕ ਦੀ ਸੁਨਾਰੀਆ ਜੇਲ੍ਹ ਦੇ ਵਿੱਚ ਅ, ਸਾਧਵੀਆਂ ਦੇ ਨਾਲ ਅ, ਮ- ਇਹ ਇਹ ਕੈਦ ਹੈ। ਸਾਧਵੀਆਂ ਦੇ ਨਾਲ ਜ- ਜਿਹੜਾ ਆ ਜਬਰ ਜਨਾਹ ਤੇ ਪੱਤਰਕਾਰ ਦੀ ਹੱਤਿਆ। ਇਹ ਪੱਤਰਕਾਰ ਉਹੀ ਛਤਰਪਤੀ ਪੱਤਰਕਾਰ ਹੈ ਜਿਹੜਾ ਕਿ ਪਹਿਲਾਂ ਇਹਦਾ ਅਨੁਯਾਈ ਸੀਗਾ ਔਰ ਉਸ ਤੋਂ ਬਾਅਦ ਉਸ ਇਹ ਲੋਕਾਂ ਨੂੰ ਕਹਿੰਦਾ ਸੀ, ਮਰਦਾਂ ਨੂੰ ਖਾਸ ਕਰਕੇ, ਤੁਸੀਂ ਕਾਸਟ੍ਰੇਸ਼ਨ ਕਰ ਲਓ, ਯਾਨੀ ਕਿ ਤੁਸੀਂ ਆਪਣਾ ਗੁਪਤ ਅੰਗ ਕਟਵਾ ਲਓ, ਤੁਹਾਨੂੰ ਰੱਬ ਪ੍ਰਾਪਤ ਹੋ ਜਾਏਗਾ। ਜਦੋਂ ਗੁਪਤ ਅੰਗ ਕਟਾਉਂਦੇ ਸੀ ਆ, ਖਾਸ ਕਰਕੇ ਮਰਦ ਕਟਾਉਂਦੇ ਸੀਗੇ ਜਾਂ ਉਹਨਾਂ ਦੀ ਕਾਸਟ੍ਰੇਸ਼ਨ ਹੁੰਦੀ ਸੀਗੀ, ਤਾਂ ਉਹਨਾਂ ਦੇ ਵਿੱਚ ਲੱਛਣ ਜਿਹੜੇ ਨੇ, ਉਹਨਾਂ ਦੇ ਹਾਰਮੋਨ ਜਿਹੜੇ ਨੇ, ਉਹ ਔਰਤਾਂ ਵਰਗੇ ਹੋਣੇ ਸ਼ੁਰੂ ਹੋ ਜਾਂਦੇ ਸੀਗੇ। ਹਾਲਾਂਕਿ ਇਹ ਜਿਹੜਾ ਜਰਨਲਿਸਟ ਹੈ, ਇਸ ਨੇ ਬਹੁਤ ਅ, ਇਹਦੇ ਖਿਲਾਫ ਲਿਖਿਆ ਔਰ ਇਸ ਨੇ ਉਸ ਦਾ ਮਰਡਰ ਕਰਾਇਆ ਔਰ ਇਹ ਇਸੇ ਕਰਕੇ ਜਿਹੜਾ ਇਹ ਸਜ਼ਾ ਭੁਗਤ ਰਿਹਾ ਆ। ਔਰ ਇਸ ਤੋਂ ਇਲਾਵਾ ਕੇਸ ਜਿਹੜਾ ਆ ਯੌਨ ਸ਼ੋਸ਼ਣ ਦਾ, ਸਾਧਵੀਆਂ ਦੇ ਨਾਲ ਜੋ ਯੌਨ ਸ਼ੋਸ਼ਣ ਦਾ ਆ। ਫਿਲਹਾਲ ਗੱਲ ਦੱਸਦਾ ਕਿ ਵੀਹ ਸਾਲ ਦੀ ਜੇਲ੍ਹ ਸੀਗੀ ਔਰ ਉਹਦੇ ਵਿੱਚੋਂ ਪੰਦਰਾਂ ਵਾਰ ਬਾਹਰ ਆ ਚੁੱਕੇ ਆ ਔਰ ਚਾ- ਇਸ ਵਾਰ ਵੀ ਚਾਲੀ ਦਿਨਾਂ ਦੀ ਪੈਰੋਲ ਹੈ। ਅ, ਇਸ ਅ, ਪੰਦਰਾਂ ਅਗਸਤ ਨੂੰ ਆਪਣਾ ਜਨਮ ਦਿਨ ਮਨਾਉਣਗੇ Ram Rahim. ਤੁਸੀਂ ਦੇਖੋ ਵੀ ਕਿੱਡੀਆਂ ਲਗਜ਼ਰੀਆਂ ਇਹਨਾਂ ਨੂੰ ਮਿਲ ਰਹੀਆਂ ਨੇ ਕਿ ਪੰਦਰਾਂ ਅਗਸਤ ਨੂੰ ਜਨਮ ਦਿਨ ਮਨਾ ਮਨਾਉਂਦੇ ਆ, ਉਦੋਂ ਵੀ ਬਾਹਰ ਹੁੰਦੇ ਆ, ਸਭ ਕੁਝ ਆਪਣੇ ਤਰੀਕੇ ਦੇ ਨਾਲ ਹੋ ਰਿਹਾ। ਸੋ ਫਿਲਹਾਲ Ram Rahim ਅ, ਦੋ ਕ੍ਰਿਮੀਨਲ ਕੇਸਾਂ ਦੇ ਲਈ ਅੰਦਰ ਸੀਗੇ, ਪਰ ਇਸ ਵਾਰ ਫਿਰ ਪੈਰੋਲ ਤੇ ਬਾਹਰ ਆ, ਚਾਲੀ ਦਿਨਾਂ ਦੀ ਪੈਰੋਲ ਮਿਲੀ ਆ, ਪੰਦਰਵੀਂ ਵਾਰ ਬਾਹਰ ਆ ਰਿਹਾ, ਸੁਨਾਰੀਆ ਜੇਲ੍ਹ 'ਚ ਕੈਦ ਆ। ਹਾਲਾਂਕਿ ਇਹ ਹੁਣ ਕਿੱਥੇ ਜਾਣਗੇ, ਇਸ ਵਾਰ ਯੂਪੀ ਵਾਲੇ ਡੇਰੇ ਜਾਣਗੇ ਜਾਂ ਕਿਹੜੇ ਡੇਰੇ ਜਾਂਦੇ ਆ, ਇਸ ਬਾਰੇ ਅਜੇ ਤੱਕ ਨਹੀਂ ਪਤਾ ਲੱਗ ਸਕਿਆ। ਪਰ ਫਿਲਹਾਲ ਦੋ ਹਜ਼ਾਰ ਸਤਾਰਾਂ ਦੇ ਵਿੱਚ ਰੇਪ ਕੇਸ ਦੇ ਵਿੱਚ ਦੋਸ਼ੀ ਠਹਿਰਾਇਆ ਜਾਣ ਤੋਂ ਬਾਅਦ ਗੁਰਮੀਤ ਰਾਮ ਸਿੰਘ ਜਿਹੜੇ ਨੇ ਉਹ ਪੰਦਰਵੀਂ ਵਾਰ ਜੇਲ੍ਹ ਤੋਂ ਬਾਹਰ ਆਵੇਗਾ ਹੁਣ। ਔਰ ਇਹ ਕਿੱਡਾ ਕਿੱਡਾ ਮੈਨੂੰ ਸਮਝ ਨਹੀਂ ਆ ਰਿਹਾ ਵੀ ਕਿੱਡਾ ਹਾਸੋਹੀਣੀ ਆ ਕਿ ਇਹਨੂੰ ਵਿੰਟਰ ਵਕੇਸ਼ਨ ਜਾਂ ਇਦਾਂ ਦੀਆਂ ਵਕੇਸ਼ਨਾਂ ਕਿਉਂ ਮਿਲ ਰਹੀਆਂ ਨੇ, ਕਿਹੜੇ ਆਧਾਰ ਤੇ ਮਿਲ ਰਹੀਆਂ ਨੇ, ਕਿਉਂਕਿ ਇਹ ਇਹ ਸਭ ਤੋਂ ਜ਼ਿਆਦਾ ਮੈਨੂੰ ਲੱਗਦਾ ਇਸ ਇਸ ਨੂੰ ਸਗੋਂ ਇਸ ਤਰੀਕੇ ਦੇ ਨਾਲ ਦੇਖਣਾ ਚਾਹੀਦਾ ਆ ਕਿ ਉਹ ਬੰਦਾ ਜਿਹਦੇ ਕਿੰਨੇ ਪੈਰੋਕਾਰ ਹੋਣਗੇ, ਉਸ ਪੈਰੋਕਾਰਾਂ ਦੇ ਆੜ ਦੇ ਵਿੱਚ ਉਹਨੇ ਕਿੰਨੇ ਲੋਕਾਂ ਨਾਲ ਧੋਖਾ ਕੀਤਾ, ਕਿੰਨੇ ਲੋਕਾਂ ਦੇ ਇਮੋਸ਼ਨਸ ਦੇ ਨਾਲ ਖੇਲਿਆ, ਇਹ ਚੀਜ਼ਾਂ ਸਾਰੀਆਂ ਕੰਸੀਡਰ ਕਿਉਂ ਨਹੀਂ ਕੀਤੀਆਂ ਜਾਂਦੀਆਂ? ਸੋ ਬਹੁਤ ਵੱਡੀ ਗੱਲ ਹੈ, ਪੱਤਰਕਾਰ ਰਾਮਚੰਦਰ ਛਤਰਪਤੀ ਮਰਡਰ ਕੇਸ ਦੇ ਵਿੱਚ ਜਨਵਰੀ ਵੀਹ ਸੌ ਉੱਨੀ ਦੇ ਵਿੱਚ ਇਹਨੂੰ ਉਮਰ ਕੈਦ ਹੋਈ ਸੀਗੀ ਔਰ ਪੰਜਾਹ ਹਜ਼ਾਰ ਜੁਰਮਾਨਾ ਹੋਇਆ ਸੀਗਾ, ਪਰ ਉਸ ਤੋਂ ਬਾਅਦ ਕਈ ਵਾਰ ਇਹ ਬਾਹਰ ਆ ਗਿਆ ਆ। ਇਹ ਸਵਾਲ ਖੜੇ ਹੁੰਦੇ ਨੇ, ਪਰ ਇਸ ਵਾਰ ਵੀ ਇਹ ਬਾਹਰ ਆਏਗਾ ਔਰ ਕਿਸ ਤਰੀਕੇ ਦੇ ਨਾਲ ਜਿਹੜਾ ਆ ਇਹ ਸਭ ਕੁਝ ਹੋ ਰਿਹਾ ਆ, ਇਹਦੇ ਤੇ ਵੀ ਸਵਾਲ ਖੜੇ ਹੋ ਰਹੇ ਆ। ਫਿਲਹਾਲ ਇਹਨੂੰ ਵੋਟਾਂ ਦੀ ਰਾਜਨੀਤੀ ਦੇ ਨਾਲ ਅਕਸਰ ਜੋੜਿਆ ਗਿਆ ਆ ਕਿ Ram Rahim ਜਦੋਂ ਵੀ ਬਾਹਰ ਆਉਂਦਾ ਆ ਤਾਂ ਕੋਈ ਨਾ ਕੋਈ ਵੋਟਾਂ ਦਾ ਲੈਣਾ ਦੇਣਾ ਜਾਂ ਵੋਟਾਂ ਦੀ ਰਾਜਨੀਤੀ ਹੁੰਦੀ ਹੈ ਜਾਂ ਪੋਲੀਟੀਕਲ ਹਲਚਲ ਹੁੰਦੀ ਹੈ। ਫਿਲਹਾਲ ਇੱਕ ਵਾਰ ਫਿਰ ਤੋਂ ਇਹ ਵੱਡੀ ਖਬਰ ਹੈ ਕਿ ਸੌਦਾ ਸਾਧ ਇੱਕ ਵਾਰ ਫਿਰ ਤੋਂ ਬਾਹਰ ਆਉਣਗੇ, ਚਾਲੀ ਦਿਨਾਂ ਦੀ ਪੈਰੋਲ ਹੈ, ਵਿੰਟਰ ਵਕੇਸ਼ਨ ਦਾ ਨਾਮ ਦਿੱਤਾ ਗਿਆ।